ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਗੁਰਵਿੰਦਰ ਕੋਲੇ ਆਏ ਆ ਤੇ ਗੋਭੀ ਦੀ ਪਨੀਰੀ ਦੀ ਬਿਜਾਈ ਚੱਲ ਰਹੀ ਆ। ਬਾਈ ਹੋਰੀ ਗੋਭੀ ਦਾ ਬੀਜ ਬੀਜ ਰਹੇ ਆ, ਸੈਮੀਨਸ ਦੀ SV 4051 ਬਹੁਤ ਹੀ ਮਸ਼ਹੂਰ ਵੈਰਾਈਟੀ ਆ, ਵਧੀਆ ਝਾੜ ਆ ਤੇ 60 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ।
40 51।
ਬਾਈ ਹੋਰੀ ਪਨੀਰੀ ਬੀਜ ਰਹੇ ਆ। ਬਾਈ ਕੀ ਹਾਲ ਚਾਲ ਆ ਜੀ? ਤੇ ਅੱਜ ਕਿੰਨੀ ਤਰੀਕ ਨੂੰ ਬਿਜਾਈ ਕਰ ਰਹੇ ਹੋ ਬਾਈ?
ਵਧੀਆ, ਬਹੁਤ ਵਧੀਆ ਬਾਈ। ਅੱਜ ਬਈ 10 ਜੁਲਾਈ ਹੋ ਗਈ।
ਕਿੰਨੇ ਟਾਈਮ 'ਚ ਇਹ ਤਿਆਰ ਹੋ ਜੂਗੀ ਪਨੀਰੀ?
ਇਹ 25 ਤੋਂ 30 ਦਿਨਾਂ ਦੇ ਵਿੱਚ ਪਨੀਰੀ ਤਿਆਰ ਹੋ ਜੂਗੀ।
ਠੀਕ ਹੈ ਜੀ। ਜਿਹੜੇ ਕਿਸੇ ਭਰਾ ਨੇ ਬਈ ਪਨੀਰੀ ਲੈਣ ਆਉਣਾ, ਤੁਹਾਡੇ ਤੋਂ ਪਹਿਲਾਂ ਬੁਕਿੰਗ ਹੋਵੇ ਜਾਂ ਮੌਕੇ ਤੇ ਦੇ ਦਿੰਦੇ ਹੋ?
ਬਈ ਜਿਹੜੀ ਸੈਮੀਨਸ ਦੀ ਉਹਦੀ ਤਾਂ ਬੁਕਿੰਗ ਤੇ ਹੀ ਆਪਾਂ ਬੀਜ ਰਹੇ ਹਾਂ, ਤੇ ਬਾਕੀ ਆਉਣ ਵਾਲੇ ਟਾਈਮ ਸਮੇਂ ਦੇ ਵਿੱਚ ਜਿਹੜੀ ਅਸੀਂ ਹੋਰ ਬੀਜਾਂਗੇ, ਉਹ ਕਦੋਂ ਵੀ ਆ ਕੇ ਹੋਰ ਵੈਰਾਈਟੀ ਕੋਈ ਵੀ ਲਿਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਦੋਸਤੋ ਸੰਪਰਕ ਜ਼ਰੂਰ ਕਰਿਓ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ। ਤੇ ਹਾਈਬ੍ਰਿਡ ਗੋਭੀ ਦੀ ਪਨੀਰੀ ਦੀ ਬਿਜਾਈ ਚੱਲ ਰਹੀ ਹੈ, ਅੱਜ 10 ਜੁਲਾਈ ਆ। ਤੇ ਬਾਈ ਹੋਰੀ ਹਰ ਸਾਲ ਗੋਭੀ ਦੀ ਪਨੀਰੀ ਤਿਆਰ ਕਰਦੇ ਨੇ, ਆਪ ਵੀ ਗੋਭੀ ਦੀ ਕਾਸ਼ਤ ਕਰਦੇ ਨੇ। ਬਾਈ ਸਹੀ 60 ਦਿਨਾਂ 'ਚ ਹੋ ਜਾਂਦੀ ਤਿਆਰ ਇਹ?
ਹਾਂ ਬਈ, 60 ਦਿਨਾਂ 'ਚ ਵਾਹਣ ਖਾਲੀ ਕਰ ਦਿੰਦੀ ਹੈ।
ਕਿੰਨਾ ਕੁ ਹੁੰਦਾ weight ਫੁੱਲ ਦਾ ਜੀ ਐਵਰੇਜ?
ਇਹਦਾ 800 ਤੋਂ 900 ਗ੍ਰਾਮ, 700 ਤੋਂ ਲੱਗ ਜਾਂਦਾ ਬਈ ਸਟਾਰਟ ਹੋਣੇ ਦਾ।
ਜਿਵੇਂ ਆਪਾਂ ਕਹਿੰਦੇ ਵੀ ਦੀਵਾਲੀ ਵੇਲੇ।